ਗੁਰਾਇਆਂ ਦਾ ਡਾਕਖਾਨਾ ਜੋ ਅਕਸਰ ਆਪਣੀ ਮਾੜੀ ਕਾਰਜਗੁਜ਼ਾਰੀ ਕਾਰਨ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ ਤੇ ਇੱਕ ਵਾਰੀ ਫਿਰ ਤੋਂ ਡਾਕਖਾਨਾ ਉਸ ਵੇਲੇ ਚਰਚਾ ਵਿੱਚ ਆ ਗਿਆ ਜਦੋਂ ਡਾਕਖਾਨੇ ਦੇ ਮੁਲਾਜ਼ਮ ਡਾਕਖਾਨੇ ਦੇ ਅੰਦਰ ਹੀ ਥੱਪੜੋ ਥੱਪੜੀ ਹੋ ਗਏ। ਇਹਨਾਂ ਮੁਲਾਜ਼ਮਾਂ ਨੇ ਤਾਂ ਇਹ ਵੀ ਨਹੀਂ ਵੇਖਿਆ ਕਿ ਇਹ ਇੱਕ ਪਬਲਿਕ ਪਲੇਸ ਹੈ ਤੇ ਮੌਕੇ ਤੇ ਮਹਿਲਾ ਮੁਲਾਜ਼ਮ ਵੀ ਮੌਜੂਦ ਸੀ। ਬਿਨਾਂ ਕੋਈ ਸ਼ਰਮ ਦੇ ਦੋਵੇਂ ਮੁਲਾਜ਼ਮ ਆਪਸ ਵਿੱਚ ਲੜਦੇ ਰਹੇ ਅਤੇ ਇੱਕ ਦੂਜੇ ਨੂੰ ਗੰਦੀਆਂ ਗਾਲਾਂ ਵੀ ਕੱਢਦੇ ਨਜ਼ਰ ਆਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮਨੋਜ ਕੁਮਾਰ ਨੇ ਦੱਸਿਆ ਕਿ ਉਸ ਦੀ ਲੁਧਿਆਣਾ ਤੋਂ ਇੱਥੇ ਪੋਸਟਿੰਗ ਹੋਈ ਹੈ, ਜੋ ਗੁਰਾਇਆਂ ਵਿੱਚ postal assistant marketing executive relationship ਜੋ ਪਾਰਟੀਆਂ ਨਾਲ ਵਿਜ਼ਿਟ ਕਰਨਾ ਮੇਰਾ ਕੰਮ ਹੈ। ਮਨੋਜ ਨੇ ਕਿਹਾ ਕਿ ਜਦੋਂ ਦਫ਼ਤਰ ਵਿੱਚ ਪਹੁੰਚਿਆ ਤਾਂ ਗ੍ਰਾਹਕ ਦੇ ਪਾਰਸਲ ਨੂੰ ਲੈ ਕੇ ਮੁਲਾਜ਼ਮ ਸੁਸ਼ੋਭਿਤ ਨਾਲ ਕਿਹਾ ਸੁਣੀ ਹੋ ਗਈ, ਜਿਸ ਨੂੰ ਲੈ ਕੇ ਦੋਵੇਂ ਮੁਲਾਜ਼ਮ ਆਪਸ 'ਚ ਉਲਝ ਪਏ। ਮਨੋਜ ਨੇ ਇਹ ਵੀ ਕਿਹਾ ਕਿ ਇਸ ਖਿਲਾਫ ਪਹਿਲਾਂ ਵੀ ਕਈ ਗ੍ਰਾਹਕ, ਏਜੰਟਾਂ, ਸਟਾਫ ਵੱਲੋਂ ਸ਼ਿਕਾਇਤਾਂ ਕੀਤੀਆਂ ਜਾ ਚੁੱਕੀਆਂ ਹਨ ਅਤੇ ਵਿਭਾਗ ਇਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦਾ।
ਮੇਰਾ ਨਾਮ ਮਨੋਜ ਕੁਮਾਰ ਆ ਤੇ ਮੈਂ ਲੁਧਿਆਣੇ ਤੋਂ ਮੇਰੀ ਇੱਥੇ ਪੋਸਟਿੰਗ ਹੋਈ ਆ। ਗੁਰਾਇਆ ਵਿੱਚ ਮੈਂ ਪੋਸਟਲ ਅਸਿਸਟੈਂਟ ਤੇ ਮਾਰਕੀਟਿੰਗ ਐਗਜ਼ੀਕਿਊਟਿਵ ਰਿਲੇਸ਼ਨਸ਼ਿਪ, ਜੋ ਪਾਰਟੀਆਂ ਨਾਲ ਵਿਜ਼ਿਟ ਕਰਨਾ ਮੇਰਾ ਉਹ ਕੰਮ ਹੈ। ਤੇ ਅੱਜ ਕੀ ਹੋਇਆ ਕਿ ਮੈਂ ਸਾਰੀ ਪਾਰਟੀਆਂ ਨੂੰ ਮਾਰਕੀਟ ਵਿੱਚ ਵਿਜ਼ਿਟ ਕਰਕੇ ਦਫ਼ਤਰ ਵਿੱਚ ਪਹੁੰਚਾ ਤੇ ਕਿਸੇ ਕਸਟਮਰ ਨੇ ਮੈਨੂੰ ਕੰਟੈਕਟ ਕੀਤਾ ਕਿ ਤੁਸੀਂ ਅ, ਮੈਨੂੰ ਨਾ ਮੈਂ ਪਾ ਫੋਰਨ ਵਿੱਚ ਪਾਰਸਲ ਭੇਜਣਾ ਵਾ ਤੇ ਤੁਸੀਂ ਮੈਨੂੰ ਉਹਦਾ ਰੇਟ ਦੱਸੋ ਕੀ ਹੈ। ਤੇ ਮੈਂ ਉਸ ਰੇਟ ਵਾਸਤੇ ਸ਼ੋਭਿਤ, ਜੋ ਕਿ ਪੀਏ ਐਮਪੀਸੀਐਮ ਤੇ ਲੱਗਾ ਹੋਇਆ, ਮੈਂ ਉਹਦੇ ਕੋਲ ਗਿਆ ਕਿ ਮੈਨੂੰ ਰੇਟ ਦੱਸ ਦੇ ਇਹਦਾ। ਤੇ ਉਹ ਪਾਰਸਲ ਇੱਕ ਬੁੱਕ ਕਰ ਰਿਹਾ ਸੀਗਾ ਤੇ ਉਹਨੇ ਮੈਨੂੰ ਗੱਲ ਮੈਨੂੰ ਇਗਨੋਰ ਕਰਤਾ। ਮੈਂ ਕਿਹਾ ਫੇਰ ਦੁਬਾਰਾ ਗਿਆ ਦੋ ਮਿੰਟ ਬਾਅਦ, ਮੇਰੀ ਗੱਲ ਸੁਣ, ਮੈਨੂੰ ਦੱਸ ਦੇ, ਕਸਟਮਰ ਲਾਈਨ ਤੇ ਹੈ। ਉਸ ਬੰਦੇ ਨੇ ਕਹਿੰਦਾ ਕਿ ਮੈਂ ਤੇਰੇ ਹਿਸਾਬ ਨਾਲ ਕੰਮ ਨਹੀਂ ਕਰਨਾ, ਤੂੰ ਮੇਰਾ ਕੋਈ ਇੰਚਾਰਜ ਨਹੀਂ ਲੱਗਿਆ ਹੈਗਾ। ਕਸਟਮਰ ਮੇਰੇ ਲਾਈਨ ਤੇ ਸੀਗਾ, ਕਸਟਮਰ ਨੇ ਮੈਨੂੰ ਫੋਨ ਕੱਟਤਾ, ਮੈਨੂੰ ਬੇਇੱਜ਼ਤੀ ਮਹਿਸੂਸ ਹੋਈ। ਮੈਂ ਉਹਨੂੰ ਕਿਹਾ ਕਿ ਤੂੰ ਆਪਣਾ ਟਾਈਮ ਸਿਰ ਕੰਮ ਖਤਮ ਕਰ ਲੈ, ਕਿ ਇੰਨੇ ਦੇਰ ਨੂੰ ਖੜਾ ਹੋ ਗਿਆ। ਤੇ ਖੜਾ ਹੋ ਕੇ ਸਾਰਿਆਂ ਸਾਹਮਣੇ, ਲੇਡੀ ਸਟਾਫ ਮੌਜੂਦ ਸੀ, ਸਾਡੇ ਐਸਪੀ ਮੌਜੂਦ ਸੀ, ਸਾਰਿਆਂ ਸਾਹਮਣੇ ਮੈਨੂੰ ਮਾਵਾਂ ਭੈਣਾਂ ਦੀ ਗਾਲਾਂ ਕੱਢਣ ਲੱਗ ਗਿਆ। ਫਿਰ ਮੈਂ ਹਟਿਆ, ਮੈਂ ਕਿਹਾ ਤੂੰ ਗਾਲਾਂ ਇੱਦਾਂ ਕਿਉਂ ਕਰਦਾ ਵਾਂ? ਤੇ ਪਿੱਛੇ ਨੂੰ ਹੋ ਕੇ ਮੈਨੂੰ ਧੱਕਾ ਦਿੱਤਾ ਤੇ ਹੱਥੋਂ ਪਾਈ ਤੇ ਉਹ ਸ਼ੁਰੂ ਹੋ ਗਿਆ। ਅੱਜ ਐਸਪੀਐਮ ਸਾਹਿਬ ਤੇ ਬਾਕੀ ਮੌਜੂਦ ਜਿਹੜੇ ਸੀਗੇ, ਉਹਨਾਂ ਸਾਹਮਣੇ ਮੈਨੂੰ ਬਹੁਤ ਗੰਦੀਆਂ ਗੰਦੀਆਂ ਮਾਵਾਂ ਭੈਣਾਂ ਦੇ ਗਾਲਾਂ ਕੱਢੀਆਂ। ਉਹਨੇ ਇੰਨਾ ਵੀ ਨਹੀਂ ਸੋਚਿਆ ਕਿ ਮੈਂ ਦਫ਼ਤਰ ਵਿੱਚ ਇੱਕ ਸਰਕਾਰੀ ਅਹੁਦੇਦਾਰ ਆਪ ਵੀ ਤੇ ਉਹ ਗਾਲਾਂ ਕੱਢ ਰਿਹਾ ਵਾਂ। ਤੇ ਚਲੋ ਉਹ ਵੀ ਬਾਅਦ ਦੀ ਗੱਲ ਹੈ, ਇੱਕ ਸਾਡੇ ਲੇਡੀ ਸਟਾਫ ਮੌਜੂਦ, ਉਹਦੇ ਸਾਹਮਣੇ ਮਾਵਾਂ ਭੈਣਾਂ ਦੀ ਗੱਲ ਕਿੱਥੇ ਤੱਕ ਜੱਚਦੀ ਹੈ? ਤੇ ਇਹਦੇ ਇਸ ਬੰਦੇ ਤੇ ਅੱਜ ਮੈਨੂੰ ਮਾਰਨ ਨੂੰ ਪਿਆ ਵਾ, ਕੱਲ੍ਹ ਕਿਸੇ ਹੋਰ ਨੂੰ ਵੀ ਪੈ ਸਕਦਾ ਵਾ। ਗਾਲੀ ਗਲੋਚ ਵੀ ਤੱਕ ਪੰਜਾਬੀ 'ਚ ਇੰਨੀ ਗੰਦੀ ਗੰਦੀ ਗਾਲ ਕੱਢੀ ਇਸ ਬੰਦੇ ਨੇ ਦਫ਼ਤਰ 'ਚ। ਮੈਂ ਤਾਂ ਕਹੁੰਦਾ ਉਸ ਤੋਂ ਪਹਿਲਾਂ ਇੱਥੇ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ।
ਉਧਰ ਮੌਕੇ ਤੇ ਮੌਜੂਦ ਮਹਿਲਾ ਸਟਾਫ ਮੈਂਬਰ ਪੂਨਮ ਨੇ ਕਿਹਾ ਕਿ ਸੁਸ਼ੋਭਿਤ ਜੋ ਗੁਰਾਇਆ ਦਫ਼ਤਰ ਵਿੱਚ ਤੈਨਾਤ ਹੈ, ਇਸ ਦੀ ਕਾਰਜਗੁਜ਼ਾਰੀ ਬੇਹੱਦ ਹੀ ਘਟੀਆ ਤੇ ਮਾੜੀ ਹੈ ਤੇ ਲੋਕਾਂ ਨਾਲ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਦਾ ਹੈ, ਪਰ ਫਿਰ ਵੀ ਵਿਭਾਗ ਇਸ ਉੱਪਰ ਕੋਈ ਕਾਰਵਾਈ ਨਹੀਂ ਕਰਦਾ।
ਐਕਚੁਅਲੀ ਮਨੋਜ ਸਰ ਸੀ, ਉਹਨਾਂ ਦਾ ਕੋਈ ਪਾਰਸਲ ਰਿਗਾਰਡਿੰਗ ਸੀ ਉਹਨਾਂ ਦਾ, ਤੇ ਉਹ ਉੱਧਰ ਚੈੱਕ ਕਰਨ ਗਏ ਸੀ ਕਿ ਰੇਟ ਵਗੈਰਾ ਕੀ ਉਹਨਾਂ ਨੇ ਕਸਟਮਰ ਨੂੰ ਦੱਸਣਾ ਸੀ ਵੀ ਕੀ ਦੱਸਣਾ ਨਾ ਵੀ ਅਮਾਊਂਟ ਵਗੈਰਾ ਕਿੰਨੀ ਹੈ। ਔਰ ਪਤਾ ਨਹੀਂ ਉਹਨਾਂ ਦੀ ਕੀ ਬਹਿਸ ਹੋਈ ਹੈ, ਬਾਅਦ ਵਿੱਚ ਸ਼ੋਭਿਤ ਕਡਵਾਲ ਨੇ ਉੱਥੇ ਪੀ ਐਮ ਪੀ ਸੀ ਐਮ ਦਾ, ਉਹਨੇ ਗਾਲ ਕੱਢ ਦਿੱਤੀ ਸੀ ਉਹ ਮਨੋਜ ਸਰ ਨੂੰ।
ਤੇ ਉਹ ਤੋਂ ਬਾਅਦ ਹੱਥੋਂ ਪਾਈ ਵੀ ਹੋਏ?
ਔਰ ਉਸ ਤੋਂ ਬਾਅਦ ਬਿਲਕੁਲ ਹੱਥੋਂ ਪਾਈ ਹੋਈ ਹੈ ਸਰ, ਲੇਕਿਨ ਮਤਲਬ ਕਿ
ਤੁਹਾਡੀ ਮੌਜੂਦਗੀ 'ਚ ਉਹਨਾਂ ਨੇ ਕੋਈ ਲਿਹਾਜ਼ ਨਹੀਂ ਕੀਤਾ ਕਿ ਲੇਡੀਜ਼ ਵੀ ਬੈਠੇ ਇੱਥੇ?
ਬਿਲਕੁਲ ਵੀ ਨਹੀਂ ਸਰ। ਉਹ ਇੰਨੀਆਂ ਗੰਦੀਆਂ ਗਾਲਾਂ, ਮੈਂ ਈਵਨ ਕਿ ਨਾ ਮੈਂ ਕਦੀ ਆਪਣੀ ਫੈਮਿਲੀ 'ਚ, ਨਾ ਆਪਣੇ ਏਰੀਆ ਵਾਈਜ਼ ਕਿਤੇ ਵੀ ਇਹੋ ਜਿਹਾ ਮਾਹੌਲ ਨਹੀਂ ਦੇਖਿਆ। ਔਰ ਉਸ ਤੋਂ ਬਾਅਦ ਈਵਨ ਕਿ ਬੀ ਪੀ ਵੀ ਮੇਰਾ ਲੋ ਹੋ ਗਿਆ ਸੀ। ਸਿਰਫ ਇੱਕ ਬੰਦੇ ਕਰਕੇ ਨਾ ਇੰਨਾ ਜ਼ਿਆਦਾ ਆਫਿਸ ਦਾ ਮਾਹੌਲ ਗੰਦਾ ਹੋ ਗਿਆ। ਮੇਰੀ ਸਰ ਜੁਆਇਨਿੰਗ ਹੈਗੀ ਦੋ ਹਜ਼ਾਰ ਚੌਦਾਂ ਦੀ ਔਰ ਮੇਰੀ ਪਹਿਲੇ ਪੋਸਟਿੰਗ ਸੀ ਮੋਗਾ। ਉੱਥੇ ਵੀ ਮਤਲਬ ਪੂਰੇ ਦਸ ਗਿਆਰਾਂ ਸਾਲਾਂ ਦੇ ਐਕਸਪੀਰੀਅੰਸ ਵਿੱਚ ਮੈਂ ਐਵੇਂ ਦਾ ਘਟੀਆ ਇਨਸਾਨ ਸੀਰੀਅਸਲੀ ਨਹੀਂ ਦੇਖਿਆ। ਔਰ ਮੈਂ ਇਹਦੇ ਅਗੇਂਸਟ ਕੰਪਲੇਂਟ ਕੀਤੀ ਸੀ ਮਿਸਬੀਹੇਵ ਦੀ ਸਤੰਬਰ ਦੋ ਹਜ਼ਾਰ ਚੌਵੀ 'ਚ, ਔਰ ਉਹਦੀ ਮੇਰੀ ਕੰਪਲੇਂਟ ਦਾ ਵੀ ਕੁਛ ਹਾਲੇ ਤੱਕ ਕੁਛ ਨਹੀਂ ਬਣਿਆ। ਉਲਟਾ ਮੈਨੂੰ ਕਿਹਾ ਜਾਂਦਾ ਹੈ ਕਿ ਹਾਂ, ਉਸ ਬੰਦੇ ਵਿੱਚ ਕੋਈ ਕਮੀ ਨਹੀਂ ਹੈਗੀ, ਤੁਸੀਂ ਲੜਦੇ ਹੋ ਸਾਰਿਆਂ ਨਾਲ। ਸਰ, ਮੰਗ ਇਹੀ ਹੈ ਕਿ ਇਹੋ ਜਿਹਾ ਬੰਦਾ, ਮਤਲਬ ਮੈਨੂੰ ਨਹੀਂ ਲੱਗਦਾ ਕਿ ਸਟਾਫ ਵਿੱਚ ਕੁਛ ਹੋਣਾ ਚਾਹੀਦਾ, ਕਿਉਂਕਿ ਸਿਰਫ ਇੱਕ ਬੰਦੇ ਕਰਕੇ ਪੂਰੇ ਗੁਰਾਇਆ ਦਾ ਨਾਮ ਬਦਨਾਮ ਹੁੰਦਾ ਪਿਆ। ਬਾਕੀ ਸਾਡਾ ਸਾਰਾ ਸਭ ਕੋਆਪਰੇਟਿਵ ਹੈ, ਸਿਰਫ ਇੱਕ ਇਹੀ ਹੈ ਕਿ ਜਿਹਨੂੰ ਬਿਲਕੁਲ ਵੀ ਬੋਲਣ ਦਾ ਪਤਾ ਨਹੀਂ ਚੱਲਦਾ ਕਿ ਮੈਂ ਵੱਡਿਆਂ ਛੋਟਿਆਂ ਨਾਲ, ਆਪਣੇ ਸੀਨੀਅਰ ਨਾਲ ਕਿਵੇਂ ਬੋਲਣਾ।
ਇਸ ਬਾਬਤ ਮਨਮੋਹਨ ਬੰਗੜ ਪੋਸਟ ਆਫਿਸ ਦੇ ਐਸਡੀਐਮ ਨੇ ਕਿਹਾ, ਮਨੋਜ ਸਿੰਘ ਜੋ ਮਾਰਕੀਟਿੰਗ ਐਗਜ਼ੀਕਿਊਟਿਵ ਹੈ, ਉਹ ਪਾਰਸਲ ਦਾ ਰੇਟ ਪੁੱਛਣ ਲਈ ਸ਼ੋਭਿਤ ਗੰਡਵਾਲ ਕੋਲ ਗਿਆ ਸੀ ਤਾਂ ਇਹਨਾਂ ਦੀ ਆਪਸ 'ਚ ਕੋਈ ਕਮਿਊਨੀਕੇਸ਼ਨ ਹੋ ਗਈ।
ਮਿਸਟਰ ਮਨੋਜ ਕੁਮਾਰ, ਜਿਹੜਾ ਕਿ ਮਾਰਕੀਟਿੰਗ ਐਗਜ਼ੀਕਿਊਟਿਵ ਆ ਸਾਡੇ ਆਫਿਸ 'ਚ, ਠੀਕ ਹੈ ਜੀ, ਉਹ ਆਪਣੇ ਪਾਰਸਲ ਲਈ ਪੁੱਛਣ ਗਿਆ ਰੇਟ ਕਾਊਂਟਰ 'ਤੇ, ਸ਼੍ਰੀ ਸ਼ੋਭਿਤ ਗੰਡਵਾਲ ਕਾਊਂਟਰ ਆ, ਅਤੇ ਜਦੋਂ ਪੁੱਛਣ ਗਿਆ ਤਾਂ ਇਹਨਾਂ ਦੀ ਆਪਸ 'ਚ ਕੋਈ ਕਮਿਊਨੀਕੇਸ਼ਨ ਹੋਈ ਆ, ਅਬਿਊਜ਼ਿਵ ਕਮਿਊਨੀਕੇਸ਼ਨ ਜਾਂ ਲੈ ਲਓ ਜਾਂ ਹੀਟ ਅਪ ਹੀਟ ਅਪ ਹੋਇਆ ਕੁਛ, ਠੀਕ ਆ। ਅਤੇ ਜਦੋਂ ਇਹ ਜ਼ਿਆਦਾ ਹੋ ਗਿਆ, ਇੱਕ ਮੈਂ ਆਪਣੀ ਅਕਾਊਂਟ 'ਚ ਵੈਰੀਫਿਕੇਸ਼ਨ ਲੱਗਾ ਹੋਇਆ ਸੀ, ਹੁਣ ਵੀ ਮੈਂ ਅਕਾਊਂਟ ਵੈਰੀਫਾਈ ਕਰਨੇ ਆ, ਅਤੇ ਜਦੋਂ ਇਹ ਇਹਨਾਂ ਦਾ ਹੋਇਆ ਤਾਂ ਅਸੀਂ ਛੁਡਾਇਆ। ਬੀਇੰਗ ਏ ਲੇਡੀਜ਼ ਵੀ ਇੱਥੇ ਇੱਕ ਪੂਨਮ ਮੈਡਮ ਆ, ਮੰਗਲ ਸਿੰਘ, ਉਸ ਟਾਈਮ ਪੂਨਮ ਮੈਡਮ ਵੀ ਪ੍ਰੈਜ਼ੈਂਟ ਸੀ, ਸ਼੍ਰੀ ਮੰਗਲ ਸਿੰਘ ਵੀ ਪ੍ਰੈਜ਼ੈਂਟ ਸੀ, ਪੋਸਟਮੈਨ ਵੀ ਸੀ ਇੱਕ ਪ੍ਰੈਜ਼ੈਂਟ ਵਿਜੇ ਕੁਮਾਰ, ਠੀਕ ਆ, ਅਤੇ ਸਾਡੇ ਇੱਕ ਐਮ ਟੀ ਐਸ ਸ਼ੰਮੀ ਕਪੂਰ ਵੀ ਉਸ ਟਾਈਮ ਪ੍ਰੈਜ਼ੈਂਟ ਸੀ। ਅਸੀਂ ਇਹਨਾਂ ਨੂੰ ਹਟਾਇਆ ਆਪਸ 'ਚ, ਠੀਕ ਆ ਜੀ, ਇਹਨਾਂ ਦੀ ਹੀਟ ਅਪ ਹੋਇਆ ਅਤੇ ਬਾਅਦ 'ਚੋਂ ਸ਼੍ਰੀ ਮਨੋਜ ਕੁਮਾਰ ਜੀ ਨੇ ਮੇਰੇ ਖਿਆਲ ਪੁਲਿਸ ਕੰਪਲੇਂਟ ਕੀਤੀ ਹੈ, ਜਿਹਦੇ ਕਰਕੇ ਪੁਲਿਸ ਵਾਲੇ ਵੀ ਆਏ।
ਉਧਰ ਇਸ ਬਾਬਤ ਸ਼ੋਭਿਤ ਨਾਲ ਗੱਲ ਕਰਨੀ ਚਾਹੀ ਤਾਂ ਉਸਨੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ। ਪੁਲਿਸ ਨੂੰ ਮਨੋਜ ਅਤੇ ਸ਼ੋਭਿਤ ਦੋਨਾਂ ਵੱਲੋਂ ਸ਼ਿਕਾਇਤਾਂ ਦੇ ਦਿੱਤੀਆਂ ਗਈਆਂ ਹਨ।
ਇਹ ਮਨੋਜ ਕੁਮਾਰ ਨੇ ਕੰਪਲੇਂਟ ਕਰੀ ਸੀ ਜੀ ਇੱਕ ਸੌ ਬਾਰਾਂ ਦੇ ਉੱਪਰ। ਅਸੀਂ ਮੌਕੇ 'ਤੇ ਆਏ ਤੇ ਇਹਨਾਂ ਨੂੰ ਹੁਣ ਸਮਝਾਇਆ ਹੈਗਾ ਤੇ ਥਾਣੇ ਦੇ ਵਿੱਚ ਟਾਈਮ ਦਿੱਤਾ, ਉੱਥੇ ਜਾ ਕੇ ਜੋ ਹੋ ਇਹਨਾਂ ਦਾ ਫੈਸਲਾ ਹੋ ਜਾਣਾ ਕੰਪਲੀਟ ਅੱਗੇ ਗੁਰਾਇਆ ਥਾਣੇ ਦੇ ਵਿੱਚ।
ਕੀ ਮੈਟਰ ਕੀ ਹੈ ਇਹਨਾਂ ਦਾ?
ਉਹ ਗਾਲੀ ਗਲੋਚ ਦਾ ਜੀ ਆਪਸ ਦੇ ਵਿੱਚ।